ਹੁਣ ਆਪਾਂ ਇੱਕ ਨਾ ਉਂਝ ਸਲਫ ਮਾਰ ਕੇ ਵੇਖਦੇ ਹਾਂ, ਟਰੈਕਟਰ ਖਲੋਤੇ ਨੂੰ ਹੋ ਗਏ ਆ ਦੋ ਢਾਈ ਮਹੀਨੇ, ਵੀ ਚੁੱਕਦਾ ਸਲਫ ਹੁੰਦਾ ਕਿ ਨਹੀਂ ਸਟਾਰਟ। ਬਾਕੀ ਹੋਣਾ ਨਹੀਂਗਾ।
ਨਹੀਂ ਨਹੀਂ।
ਇਹ ਟਰੈਕਟਰ ਮਾਡਲ ਕਿੰਨਾ ਕੁ ਫੜ ਗਿਆ?
ਹਾਂ, ਨੱਬੇ ਮਾਡਲ।
ਕਿੰਨੇ ਟਾਈਮ ਤੋਂ ਫੜਿਆ ਹੋਇਆ ਹੈ?
ਮੈਂ ਤਾਂ ਫੌਜੀ ਲੈ ਕੇ ਆਇਆ ਮਾਂ ਇਹਨੂੰ ਬੜੌਦਿਓਂ ਲੱਦ ਕੇ ਗੱਡੀ ਤੇ ਡੱਬ ਵਾਲੀ ਲਾਇਆ, ਡੱਬ ਵਾਲੀ ਲਾਉਂਦਾ ਸੀ, ਵੱਡਾ ਹਾਰਨ ਲੱਗਾ ਜਾਂਦੇ ਪਾ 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 ਪਾ।
ਲਵਪ੍ਰੀਤ, ਘਰੋਂ ਡਰੋਨ ਚੁੱਕ ਕੇ ਲਈ। ਇੱਧਰ ਆ ਲੋ, ਇੱਧਰ ਪੁੱਛ।
ਇਹ ਆਪਾਂ ਨੂੰ ਕਹਿੰਦੇ ਵੀ ਗੱਡੀਆਂ ਤੇ ਟਰੈਕਟਰ ਜੋ ਮਰਜ਼ੀ ਸਟਾਰਟ ਕਰੋ। ਆਹ ਪਾਵਰ ਬੈਂਕ ਬਣਾਤਾ, ਫੋਨ ਵੀ ਚਾਰਜ ਲਾ ਸਕਦੇ ਹਾਂ ਆਪਾਂ। ਹੁਣ ਇਹ ਇੱਕ ਫੁੱਲ ਚਾਰਜ ਆਪਾਂ ਟਰਾਈ ਮਾਰਾਂਗੇ ਸੌ ਪਰਸੈਂਟ। ਤੇ ਉਸ ਤੋਂ ਬਾਅਦ ਆ ਤਾਰਾਂ ਦਿੱਤੀਆਂ ਨਾਲ, ਇਹ ਲਾਉਣੀਆਂ ਨੇ ਇੱਥੇ, ਦੋ ਪੁਆਇੰਟ ਦਿੱਤੇ ਨੇ। ਇਹਦਾ ਮਾਈਨਸ ਮੂਨਸ ਦਾ ਕੀ ਹਿਸਾਬ ਦਿੱਤਾ ਬਾਕੀ।
ਉੱਤੇ ਬਣਿਆ ਜਾਂ ਪਲੱਸ ਮਾਈਨਸ।
ਉੱਤੇ ਬਣਿਆ ਹੀ ਹੋਊਗਾ। ਇਹਦੇ ਜਿੱਧਰ ਮਰਜ਼ੀ ਵੀ ਲਾ ਸਕਦੇ ਆ ਕਿ ਨਹੀਂ?
ਹਾਂ, ਨਹੀਂ ਆਵੇ ਕੱਟ ਦਿੱਤਾ ਹੋਇਆ, ਪੁੱਠੀ ਲੱਗਣੀ ਨੀ ਗੀ, ਐਵੇਂ ਲੱਗਣੀ ਨੀ ਗੀ, ਇਹ ਐਵੇਂ ਹੀ ਲੱਗੂਗੀ।
ਹੂੰ ਐ ਨਹੀਂ ਲੱਗਣੀ, ਐਵੇਂ ਲੱਗੂਗੀ।
ਲੱਗ ਗਈ, ਚਾਲੂ ਹੋ ਗਈ। ਹੁਣ ਆਪਾਂ ਇਹਦੇ ਨਾਲ ਟਰਾਈ ਮਾਰਦੇ ਹਾਂ ਟਰੈਕਟਰ ਦੀ, ਇਹਦੀ ਪਾਵਰ ਵੇਖਦੇ ਅੱਜ ਵੀ ਹੈਗੀ ਹੈ ਕਿ ਵਾਕਿਆ ਹੀ। ਇੱਥੇ ਲੱਗ ਗਿਆ, ਚਾਲੂ ਹੋ ਗਿਆ। ਇਹਦੀ ਕਾਲੀ ਤਾਰ ਲਾਉਣੀ ਹੈ ਅਰਥ ਨਾਲ।
ਨਹੀਂ ਨਹੀਂ, ਇੱਥੇ ਲੱਗਣੀ ਬੈਟਰੀ ਤੇ ਹੀ।
ਕੋਈ ਗੱਲ ਨਹੀਂ, ਇਹਨਾਂ ਚੀਜ਼ਾਂ ਦਾ ਮੈਂ ਮਾਹਿਰ ਹਾਂ। ਲਾਲ ਤਾਰ ਲਾ ਦੇਣੀ ਹੈ ਕਰੰਟ ਨਾਲ। ਆਵੇ ਪੀਂਦਾ ਹੀ ਕਰੰਟ ਬੈਟਰਾ।
ਹਾਂ।
ਕਰੰਟ ਦੇ ਨਾਲ ਨਾਲ ਹੀ ਅਲਟਰਨੇਟਰ ਚਾਲੂ ਹੋ ਗਿਆ ਜੀ।
ਕਰੰਟ ਦੇ ਨਾਲ ਪੀਂਦਾ ਹੀ।
ਇਹਨੂੰ ਲਾ ਕੇ ਨਾਲ ਦੇ ਨਾਲ ਕਰਨਾ ਹੁੰਦਾ ਕਿ ਭਾਵੇਂ?
ਆਹ ਵੇਖਾਂਗੇ ਭਲਾ ਜਦੋਂ ਸਲਫ ਮਾਰਦੇ ਆ ਉਦੋਂ ਕਿਵੇਂ।
ਦੇਖੋ ਜੀ, ਕਰੰਟ ਦਿੱਤਾ, ਨੜਿਨਵੇਂ ਹੋ ਗਿਆ।
ਨੜਿਨਵੇਂ ਹੋ ਗਿਆ। ਬੈਟਰਾ ਚਾਰਜ ਕਰਨ ਦਿਆ, ਅਠਾਨਵੇਂ ਹੋ ਗਿਆ। ਆਵੇ ਬੈਟਰੀ ਨੂੰ ਚਾਰਜ ਹੀ ਕਰਦਾ ਈ, ਟਿਕ ਟਿਕ ਕਰਨ ਦਿਆ।
ਹੂੰ।
ਟਰੈਕਟਰ ਸਟਾਰਟ ਕਰਦਾ ਏ ਪਚਾਨਵੇਂ ਚਾਰ ਪੁਆਇੰਟਾਂ ਤੇ ਟਰੈਕਟਰ ਸਟਾਰਟ ਕਰਦਾ।
ਉਹਨੂੰ ਬੈਟਰੀ ਬੈਟਰੀ ਨੂੰ ਦੇਈ ਜਾਂਦਾ।
ਇਹ ਬੈਟਰੀ ਨੂੰ ਚਾਰਜ ਕਰੀ ਜਾਂਦਾ। ਹੁਣ ਇੱਥੇ ਰੁਕ ਜਾ। ਇਸ ਤਰ੍ਹਾਂ ਮਾਰਦਾ ਪੂਰਾ ਚੁੱਕ ਕੇ ਤਾਂ ਟਰੈਕਟਰ ਵੀ ਖੜੇ ਨੂੰ ਦੋ ਢਾਈ ਮਹੀਨੇ ਹੋ ਗਏ।
ਬੈਟਰੀ ਨੂੰ ਲੱਤ ਮਾਰਦਾ।
ਕਿੱਥੇ ਆ ਕੇ ਚੱਲ
ਦੇਖੋ ਜੀ, ਨੱਬੇ ਮਾਡਲ ਟਰੈਕਟਰ ਸੀ, ਦੋ ਢਾਈ ਮਹੀਨਿਆਂ ਤੋਂ ਇੱਥੇ ਬੰਦ ਪਿਆ ਸੀਗਾ। ਬੈਟਰੀ ਤੇ ਸਲਫ ਮਾਰ ਕੇ ਵੇਖਿਆ ਸੀਗਾ ਆਪਾਂ ਬਿਨਾਂ ਜੰਪਰ ਤੋਂ, ਸਟਾਰਟ ਨਹੀਂ ਸੀ ਹੋਇਆ। ਜੰਪਰ ਲਾਉਂਦੇ ਹੀ ਨਾਲੇ ਤੇ ਉਹਨੇ ਬੈਟਰੀ 'ਚ ਦਿੱਤਾ ਕਰੰਟ, ਅਲਟਰਨੇਟਰ ਨਾਲ ਦੀ ਨਾਲ ਚੱਲ ਗਿਆ ਜੀ ਤੇ ਪਹਿਲੇ ਸਲਫ 'ਚ ਟਰੈਕਟਰ ਸਟਾਰਟ ਹੋ ਗਿਆ ਜੀ। ਬਹੁਤ ਵਧੀਆ ਚੀਜ਼ ਆ ਜੀ ਇਹ। ਕਿਸੇ ਮੇਰੇ ਵੀਰ ਭਰਾ ਨੇ ਯੂਜ਼ ਕਰਨੀ ਹੋਵੇ ਤੇ ਤੁਸੀਂ ਆਹ ਚੀਜ਼ ਯੂਜ਼ ਕਰ ਸਕਦੇ ਹੋ, ਜੰਪ ਸਟਾਰਟਡ। ਇਹ ਤੇ ਫੋਰਨ ਦੀ ਕੰਪਨੀ ਏ, ਆਪਣੇ ਇੱਥੇ ਵੀ ਮਿਲ ਜਾਂਦੇ ਨੇ।
ਕਾਰ ਸਟਾਰਟ ਕਰਨਾ ਬਹੁਤ ਵਧੀਆ ਚੀਜ਼ ਹੈ।
ਇਹਦੇ ਭਰਾ ਆਇਆ ਸੀ ਬਾਹਰੋਂ, ਉਹ ਲੈ ਕੇ ਆਇਆ ਸੀਗਾ।
ਬਾਕੀ ਅਸੀਂ ਇਹਦੀ ਟਰਾਈ ਮਾਰ ਲਈ ਹੈ।
ਅਸੀਂ ਟਰਾਈ ਮਾਰ ਚੁੱਕੇ ਆ ਇਹਦੀ।
ਟਰੈਕਟਰ ਖੜਾ ਸੀ ਦੋ ਮਹੀਨਿਆਂ ਤੋਂ, ਇਹਨੇ ਚੱਕ ਕੇ ਮਾਰਿਆ ਬੜੇ।
ਜਮਾ ਡੈਡ ਬੈਟਰੀ ਸੀ।
ਡੈੱਡ ਬੈਟਰੀ ਜੀ ਢਾਈ ਮਹੀਨਿਆਂ ਤੋਂ, ਪਹਿਲੇ ਸਲਫ ਤੇ ਜੰਪਰ ਨੇ ਸਟਾਰਟ ਕਰਤਾ ਜੀ।
ਇੱਕ ਵਾਰੀ ਕਰੇਗਾ ਸਟਾਰਟ, ਦੂਜੀ ਵਾਰੀ ਨਹੀਂ ਕਰੇਗਾ ਬਾਅਦ ਚ।
ਚਾਰਜ ਕਰਕੇ ਫੇਰ
ਫੁੱਲ ਚਾਰਜ ਕਰਕੇ ਇੱਕ ਵਾਰੀ ਕਰਨਾ ਇਹਨੇ ਸਟਾਰਟ, ਉਹ ਦੂਜੀ ਵਾਰੀ ਨਹੀਂ ਕਰਦਾ ਬਾਅਦ ਚ। ਹੁਣ ਲਾ ਕੇ ਕਰ, ਕੱਲਾ ਲਾ ਕੇ ਕਰਕੇ ਬੰਨੇ ਹੁੰਦਾ ਕਿ ਨਹੀਂ?
ਚਾਲੂ। ਹੁਣ ਬਿਨਾਂ ਜੰਪਰ ਤੋਂ ਸਟਾਰਟ ਕਰਕੇ ਦੇਖਦੇ ਹਾਂ ਜੀ ਦੁਬਾਰੇ ਫੇਰ। ਚਲੋ ਮਾਰੋ ਸਲਫ ਮਾਸੜ ਜੀ।
ਨਹੀਂ ਹੁੰਦਾ।
ਨਹੀਂ ਹੋਇਆ।
ਨਹੀਂ ਹੋਇਆ।
ਹੁਣ ਲਾ ਕੇ ਤੁਹਾਨੂੰ ਦੁਬਾਰੇ ਵਿਖਾਉਣੇ ਆ।
ਦੁਬਾਰੇ ਜੰਪਰ ਲਾਉਨੇ ਆ ਆਪਾਂ।
ਦੂਜੀ ਵਾਰੀ ਕਰ ਦੂਗਾ ਕਿ ਨਹੀਂ ਕਰੂਗਾ? ਹੁਣ ਇਹ ਵੀ ਚੈੱਕ ਹੋ ਜਾਏਗਾ ਹੁਣ।
ਨੱਬੇ ਰਹਿ ਗਿਆ ਬੈਟਰੀ, ਬੈਟਰੀ ਤੇ ਲਾਉਂਦਾ, ਬੈਟਰੀ 'ਚ ਕਰੰਟ ਜਾਣ ਡਿਆ ਹੁਣ।
ਇੰਨੀ ਦੇਰ ਬਾਅਦ ਨਹੀਂ ਚਾਰਜ ਹੋਣਾ ਡਾਊਨਲੋਡ।
ਆਹ ਵੇਖ, ਬੈਟਰੀ ਥਾਂ ਖਿੱਚੀ ਜਾਂਦੀ ਹੁਣ ਇਹਦਾ ਪੂਰਾ ਕਰੰਟ ਕਿ ਨਹੀਂ।
ਦੇਖੋ ਜੀ,
ਦੂਜੀ ਵਾਰ ਕਰਤਾ।
ਤੇਰਾਂ ਪਰਸੈਂਟ ਦੇ ਵਿੱਚ ਵਿੱਚ ਹੀ ਵੀਰੋ ਦੋ ਵਾਰੀ ਚਾਰਜ ਕਰ ਚੁੱਕੇ ਆ। ਸੱਤਾਂ ਤੇ
ਇਹ ਬੈਟਰੀ 'ਚ ਕਰੰਟ ਭਰਦਾ ਹੈ, ਇਹ ਦੋ ਕੁ ਮਿੰਟ ਲੱਗਾ ਰਹਿੰਦਾ ਫਿਰ।
ਇੱਕ ਗੱਲ ਹੋਰ ਲੱਗਦੀ ਮੈਨੂੰ ਕਿ ਬੈਟਰੀ ਤੇ ਲਾਉਣ ਦੀ ਬਜਾਏ ਇੱਥੇ ਲਾਇਆ ਛੇਤੀ ਕਰਦੇ ਸੌਖਾ।
ਫਿਰ ਉੱਥੇ ਕੀਤਾ ਉਹਨੇ ਬੈ- ਕਿਉਂਕਿ ਐ ਨਾ ਬੈਟਰੀ ਚਾਰਜ ਹੋਣ ਲੱਗ ਜਾਂਦੀ ਜੇ ਇੱਥੇ ਲਾਇਆ ਸੀ, ਉੱਥੋਂ
ਨਹੀਂ,
ਹਾਂ,
ਸਿੱਧੀ ਭੈਣ ਉਧਰ ਗਈ।
ਉਹ ਕੋਈ ਚੱਕਰ ਨਹੀਂ, ਇੱਥੇ ਲਾ ਨਾ ਜਾਂ ਤਾਂ ਤਾਂ ਇੱਥੇ ਇੱਥੇ ਲਾ, ਉੱਥੇ ਲਾ, ਕੋਈ ਦਿੱਕਤ ਨਹੀਂ, ਉਹ ਇੱਕੋ ਹੀ ਚੀਜ਼ ਹੈ।
ਉੱਥੋਂ ਸਿੱਧਾ ਝਟਕਾ ਦਿੱਤਾ ਉਹਨੂੰ ਉਹਨੇ।
ਬਾਕੀ ਆਪਾਂ ਪਹਿਲੀ ਵਾਰ ਮਾਰਿਆ ਸੀ ਤੇ ਉਦੋਂ ਥੋੜਾ ਜਿਹਾ ਟਾਈਮ ਲੱਗ ਗਿਆ ਸੀ ਆਪਾਂ ਨੂੰ ਚਾਬੀ ਚੁਬੀ ਫਸਾਉਂਦਿਆਂ, ਤੇ ਉਹਨਾਂ ਚ ਨੂੰ ਬੈਟਰੀ 'ਚ ਕਰੰਟ ਭਰ ਗਿਆ।
ਹਾਂ ਹੂੰ
ਹੁਣ ਫੇਰ ਕਰਕੇ ਵੇਖੋ ਕਿੰਨੀ ਵਾਰੀ ਕਰਦਾ ਭਲਾ।
ਤੇ ਜਦੋਂ ਦੂਜੀ ਵਾਰ ਆਪਾਂ ਲਾਇਆ, ਦੂਜੀ ਵਾਰ ਆਪਾਂ ਲਾਉਂਦੇ ਹੀ ਸਲਫ ਮਾਰਤਾ, ਬੈਟਰੀ 'ਚ ਕਰੰਟ ਭਰਿਆ ਹੀ ਨਹੀਂ ਸੀ ਅਜੇ।
ਦੁਬਾਰਾ ਕਰਕੇ ਦੇਖੋ, ਤੀਜੀ ਵਾਰੀ ਕਰਦਾ। ਕਈ ਵਾਰ ਅਣਜਾਣ ਬੰਦਾ ਬੰਦ ਕਰ ਪੈਂਦਾ।
ਹੁਣ ਕਰ ਦੂਗਾ, ਨਾਲ ਬੈਟਰੀ 'ਚ ਵੀ ਆਸਰਾ ਹੋ ਗਿਆ ਨਾ। ਆ ਜਦੋਂ ਆਪ ਡਾਊਨ ਹੋ ਜਾਂਦਾ ਨਾ,
ਡਾਇਰੈਕਟ ਤਾਰ ਬੈਟਰੀ ਤੇ ਨਹੀਂ ਲਾਈ ਜੀ, ਸਿੱਧੀ ਉਧਰ ਹੀ ਲਾਈ ਹੈ ਜੀ।
ਕਿਤੇ ਲਾ ਲਓ ਤੇ ਬੈਟਰੀ ਦੀ ਇੱਕੋ ਹੀ ਚੀਜ਼ ਹੈ। ਮੈਨੂੰ ਤਾਂ ਪਤਾ ਵੀ ਇੱਥੇ ਵੀ ਚੀਜ਼ ਉਹ ਤੇ ਉੱਥੇ ਵੀ। ਪਚਾਸੀ ਆ ਗਿਆ ਜੀ।
ਪਚਾਸੀ ਆ ਜੀ।
ਉਹਨੇ ਥੋੜੀ ਦੇਰ ਦੋ ਕੁ ਮਿੰਟ ਲਾ ਕੇ ਰੱਖਣੇ ਭਲਾ ਵੇ ਤੇ ਹੋਰ ਖਿੱਚਦਾ, ਖਿੱਚੀ ਜਾਂਦੀ ਹੁਣ ਬੈਟਰੀ, ਖਿੱਚੀ ਜਾਂਦੀ ਕਰੰਟ।
ਦੇਖੋ ਜੀ,
ਤਿਰਾਸੀ, ਹੁਣ ਬੈਟਰੀ 'ਚ ਕਰੰਟ ਜਾਈ ਜਾਂਦਾ।
ਦੇਖ ਸਕਦੇ ਹੋ ਭਾਈ ਤੁਸੀਂ, ਤੀਜੀ ਵਾਰੀ ਲਗਾਤਾਰ ਟਰੈਕਟਰ ਸਟਾਰਟ ਹੋ ਗਿਆ ਜੀ।
ਅੱਸੀ ਪਰਸੈਂਟ ਰਹਿ ਗਿਆ, ਵੀਹ ਪਰਸੈਂਟ ਤਿੰਨ ਵਾਰ ਆ ਗਿਆ।
ਅੱਸੀ ਪਰਸੈਂਟ।
ਇਹ ਫੋਨ ਵੀ ਚਾਰਜ ਕਰ ਦਿੰਦਾ, ਕਸਟਮਰ ਆ ਜਾਂਦਾ ਫੋਨ।
ਹਾਂਜੀ, ਫੋਨ ਵੀ ਚਾਰਜ ਹੋ ਜਾਂਦਾ ਜੀ।
ਇਹ ਫੋਨ ਨੂੰ ਵੀ ਚਾਰਜ ਕਰ ਦਿੰਦਾ ਜੇ ਫੋਨ ਡਾਊਨ ਡਾਊਨ ਹੋ ਜਾਏ।
ਫੋਨ ਤੋਂ ਤਾਂ ਦੋ ਤਿੰਨ ਦਿਨ ਨਹੀਂ ਮੁੱਕਦਾ ਮੇਰੇ ਹਿਸਾਬ ਨਾਲ।
ਪਾਵਰ ਬੈਂਕ ਵੀ ਹੈ।
ਨਹੀਂ ਨਹੀਂ, ਫੋਨ ਨਹੀਂ ਜ਼ਿਆਦਾ ਚਾਰਜ।